ਹਲਕਾ ਦਸੂਹਾ ਵਿੱਚ ਅਵਾਰਾ ਪਸ਼ੂਆਂ ਕਾਰਨ ਵਾਪਰੇ ਹਾਦਸੇ ਵਿੱਚ ਇੱਕ ਐਕਟਿਵਾ ਸਵਾਰ ਔਰਤ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਔਰਤ ਸੰਜੋਗਿਤਾ ਰਾਣੀ ਆਪਣੇ ਭਤੀਜੇ ਨਾਲ ਪਿੰਡ ਕਰਾੜੀ ਤੋਂ datarpur ਖਰੀਦਦਾਰੀ ਲਈ ਜਾ ਰਹੀ ਸੀ। ਅਚਾਨਕ ਦੋ ਅਵਾਰਾ ਪਸ਼ੂ ਆਪਸ ਵਿੱਚ ਭਿੜਦੇ ਹੋਏ ਉਹਨਾਂ ਦੀ scooty ਵਿੱਚ ਆਣ ਵੱਜੇ, ਜਿਸ ਕਾਰਨ ਐਕਟਿਵਾ ਦਾ ਸੰਤੁਲਨ ਵਿਗੜ ਗਿਆ ਅਤੇ ਔਰਤ ਸੰਜੋਗਿਤਾ ਰਾਣੀ ਕੰਢੀ ਨਹਿਰ ਵਿੱਚ ਡਿੱਗ ਗਈ, ਜਦਕਿ ਉਸ ਦਾ ਭਤੀਜਾ ਸੌਰਵ ਅਤੇ ਐਕਟਿਵਾ ਨਹਿਰ ਦੇ ਕੰਢੇ ਡਿੱਗ ਪਏ। ਸਥਾਨਕ ਲੋਕਾਂ ਨੇ ਸੰਜੋਗਿਤਾ ਰਾਣੀ ਨੂੰ ਨਹਿਰ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ ਕਿਉਂਕਿ ਉਹ ਸਾਈਫਨ ਵਿੱਚ ਫਸ ਚੁੱਕੀ ਸੀ। ਸੰਜੋਗਿਤਾ ਰਾਣੀ ਦਾ ਪਤੀ ਜਲੰਧਰ ਵਿੱਚ ਇੱਕ ਨਿੱਜੀ ਕੰਪਨੀ ਵਿੱਚ ਨੌਕਰੀ ਕਰਦਾ ਹੈ।
ਬਿੱਟੂ ਭਾਜੀ, ਅੱਜ ਜਿਹੜਾ ਇਹ ਹਾਦਸਾ ਹੋਇਆ ਕਿ ਮਹਿਲਾ ਦੀ ਜਾਨ ਚਲੀ ਗਈ ਹੈ, scooty ਸਵਾਰ ਤੇ ਦੋ ਸਾਨ ਭਿੜ ਰਹੇ ਸੀ, ਕੀ ਕੁਝ ਹੋਇਆ, ਕਿਸ ਤਰ੍ਹਾਂ?
ਬੜੀ ਦੁਖਦਾਇਕ ਜਿਹੜੀ ਘਟਨਾ ਗਈ। ਇਹਦਾ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਵਕਤ ਇੱਥੇ ਨਹਿਰ ਤੇ ਜਦੋਂ ਆਇਆ ਤੇ ਸੀਮਾ ਕੁਮਾਰੀ, ਪਿੰਡ ਕਰਾੜੀ ਤੋਂ, ਉਮਰ ਲਗਭਗ 38 ਸਾਲ, ਉਹ ਪਿੱਛੇ ਇੱਕ 14-15 ਸਾਲ ਦੇ ਬੱਚੇ ਨੂੰ ਬਿਠਾਲ ਕੇ ਆਪਣੇ ਨਿੱਜੀ ਕੰਮ ਦੇ ਲਈ datarpur ਜਾ ਰਹੀ ਸੀਗੀ। ਜਦੋਂ ਕੰਢੀ ਨਹਿਰ ਮਹਾਜਨ ਪੈਲਸ ਦੇ ਲਾਗੇ ਪੁੱਜੇ ਤੇ ਗਊ ਬੰਸ਼ੀ ਜਿਹੜੇ ਬੈਲ ਹੈ ਆਪਸ ਵਿੱਚ ਭਿੜ ਰਹੇ ਸੀਗੇ। ਉਹਨਾਂ ਨੇ ਇੰਨੀ ਜ਼ੋਰ ਦੀ ਐਕਟਿਵੇ 'ਚ ਟੱਕਰ ਮਾਰੀ ਕਿ ਜਿਹੜੀ ਲੇਡੀਜ਼ ਹੈ ਉਹ ਕੰਢੀ ਨਹਿਰ ਦੇ ਵਿੱਚ ਇੱਥੋਂ ਕੰਢੀ ਨਹਿਰ ਤੇ ਸੇਫਟੀ ਵਾਲ ਨਾ ਹੋਣ ਦੇ ਕਾਰਨ ਉਹ ਕੰਢੀ ਨਹਿਰ ਵਿੱਚ ਜਿਹੜੀ ਜਾ ਕੇ ਗਿਰ ਗਈ ਤੇ ਇੱਥੋਂ ਜਿਹੜੀ ਸੜਕ ਤੋਂ ਨਹਿਰ ਹੈ ਇਹ ਕਮ ਸੇ ਕਮ 7-8 ਫੁੱਟ ਜਿਹੜੀ ਡੂੰਘੀ ਹੈ। ਤੇ ਇੱਕ ਮੈਂ ਸਮਝਦਾ ਇਹ ਬੜੀ ਨਹਿਰ ਮਹਿਕਮੇ ਦੀ ਜਿਹੜੀ ਲਾਪਰਵਾਹੀ ਹੈ। ਇਹਨਾਂ ਨੇ ਬਾਉਂਡਰੀ ਵਾਲ ਜਿਹੜਾ ਸੇਫਟੀ ਵਾਲ ਬਣਾਉਣਾ ਤੇ ਦੂਰ ਦੀ ਗੱਲ ਹੈ, ਪਰ ਇਹਨਾਂ ਨੇ ਨਹਿਰ ਦੀ ਸਫਾਈ ਵੀ ਜਿਹੜੀ ਕਰਵਾਉਣੀ ਵਾਜਬ ਨਹੀਂ ਸਮਝੀ। ਜੇ ਨਹਿਰ ਦੀ ਸਫਾਈ ਹੁੰਦੀ ਤੇ ਆਉਣ ਜਾਣ ਰਸਤੇ 'ਚ ਚੱਲਣ ਵਾਲਿਆਂ ਨੂੰ ਪਤਾ ਲੱਗ ਜਾਣਾ ਸੀਗਾ ਤੇ ਸ਼ਾਇਦ ਇਹ ਜਿਹੜਾ ਹਾਦਸਾ ਨਾ ਵਾਪਰ ਸਕਦਾ।
ਜਿਹੜੀ ਤੁਸੀਂ ਦੱਸਿਆ ਸੀਮਾ ਦੇਵੀ ਦੀ ਹੁਣ ਡੈਥ ਹੋ ਚੁੱਕੀ ਹੈ, ਕੀ ਹੈ?
ਉਹ ਤੇ ਹੁਣ ਕਾਫੀ ਦੇਰ ਹੋ ਗਈ ਹੈ ਉਹਨੂੰ, ਕਮ ਸੇ ਕਮ 1 ਘੰਟੇ ਦੇ ਕਰੀਬ ਪਾਣੀ ਦੇ ਵਿੱਚ ਹੋ ਗਿਆ। ਇੱਥੋਂ ਨਾਲ ਹੀ ਜਿਹੜਾ ਸੈਫਨ ਹੈ, 10-12 ਮੀਟਰ ਦੀ ਦੂਰੀ ਤੇ ਜਿਹੜਾ ਸੈਫਨ ਹੈ ਤੇ ਉਹ ਰੁੜ ਕੇ ਹੁਣ ਉਹ ਸੈਫਨ ਦੇ ਵਿੱਚ ਉਹਦੀ ਜਿਹੜੀ ਉਹ ਚਲੀ ਗਈ ਹੈ ਸੀਮਾ ਦੇਵੀ ਜੀ।
ਬਿੱਟੂ ਭਾਜੀ, ਆਏ ਦਿਨ ਇੱਥੇ ਹਾਦਸੇ ਵਾਪਰਦੇ ਨੇ, ਪਿੱਛੇ ਪਹਿਲੇ ਵੀ ਕਈ ਹਾਦਸੇ ਵਾਪਰੇ ਨੇ, ਹੁਣ ਕੀ ਮੰਗ ਕਰਦੇ ਹੋ?
ਇਸ ਨਹਿਰ ਤੇ ਕਦੀ ਜੰਗਲੀ ਜਾਨਵਰ ਔਰ ਕਦੀ ਲੋਕਾਂ ਦੀਆਂ ਜਿਹੜੀਆਂ ਜਾਨਾਂ ਜਾ ਰਹੀਆਂ ਨਹਿਰ ਤੇ, ਕਈ ਵਾਰ ਆਵਾਜ਼ ਉਠਾਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨਾਂ 'ਚ ਜਿਹੜੀ ਜੂੰ ਨਹੀਂ ਸਰਕੀ। ਹੁਣ ਤਾਂ ਇਹੀ ਹੋਈ ਹੈ ਵੀ ਜਿਹੜੀਆਂ ਸਰਕਾਰਾਂ ਕੋਈ ਸਰਕਾਰਾਂ ਨਹੀਂ ਹੈ, ਇੱਕ ਜਿਹੜੇ ਲੋਟੂ ਟੋਲੇ ਹੈ, ਉਹ ਲੋਟੂ ਕੋ ਟੋਲੇ ਆਂਦੇ ਆ, 5 ਸਾਲ ਜਿਹੜੇ ਲੋਕਾਂ ਨੂੰ ਲੁੱਟਦੇ ਆ ਤੇ ਲੋਕਾਂ ਦੇ ਜਿਹੜੇ ਟੈਕਸ ਦਾ ਪੈਸਾ, ਖੂਨ ਪਸੀਨੇ ਦਾ ਜਿਹੜਾ ਪੈਸਾ, ਉਹਦੇ ਨਾਲ ਲੋਕਾਂ ਨੂੰ ਜਿਹੜੀ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾਂਦੀ। ਤੇ ਇਹ ਬਾਰ-ਬਾਰ ਆਵਾਜ਼ ਉਠਾਉਣ ਦੇ ਬਾਵਜੂਦ ਵੀ ਕੰਢੀ ਨਹਿਰ ਤੇ ਜਿਹੜਾ ਸੇਫਟੀ ਵਾਲ ਨਹਿਰ ਮਹਿਕਮੇ ਨੇ ਔਰ ਸਰਕਾਰ ਨੇ ਬਣਾਉਣਾ ਜਿਹੜਾ ਇਹਨੂੰ ਵਾਜਬ ਨਹੀਂ ਸਮਝਿਆ, ਤਾਂ ਕਿ ਲੋਕਾਂ ਨੂੰ ਜਿਹੜੇ ਇਹ ਹਾਦਸੇ ਵਾਪਰ ਰਹੇ ਨੇ ਇਹਨਾਂ ਤੋਂ ਬਚਿਆ ਜਾ ਸਕੇ।
ਆਏ ਦਿਨ ਅਵਾਰਾ ਪਸ਼ੂ ਕਰਕੇ ਕਈ ਲੋਕਾਂ ਦੀ ਜਾਨਾਂ ਵੀ ਜਾ ਚੁੱਕੀਆਂ ਹਨ। ਅਸੀਂ ਵੀ ਕਈ ਵਾਰੀ ਰਸਤੇ ਵਿੱਚ ਦੇਖਿਆ, ਅਵਾਰਾ ਪਸ਼ੂ ਰਸਤੇ ਬੈਠੇ ਹੁੰਦੇ ਨੇ। ਲੱਗਦਾ ਨਹੀਂ ਹੁਣ ਲੋਕਾਂ ਨੂੰ ਵੀ ਦੇਖ ਸੁਣ ਕੇ ਲੰਘਣਾ ਚਾਹੀਦਾ?
ਸਰਕਾਰ ਲੱਖਾਂ ਲੱਖਾਂ ਰੁਪਇਆ ਜਿਹੜਾ ਕਾਊ ਟੈਕਸ ਜਿਹੜਾ ਵਸੂਲ ਕਰਦੀ ਏ ਤੇ ਉਹਦੇ ਬਾਵਜੂਦ ਵੀ ਜਿਹੜਾ ਗਈਆਂ ਤੇ, ਅਵਾਰਾ ਗਈਆਂ ਤੇ ਕੋਈ ਵੀ ਠੋਸ ਕਦਮ ਨਹੀਂ ਚੁੱਕਿਆ ਜਾਂਦਾ। ਪਿੱਛੇ 2 ਕੁ ਮਹੀਨੇ ਦੀ ਗੱਲ ਹੈ, ਇੱਕ ਸਾਡੇ ਪਿੰਡ ਰੱਕੜੀ ਦੇ ਵਿੱਚ ਇੱਕ ਗਊਆਂ ਦਾ ਭਰਿਆ ਜਿਹੜਾ ਟਰੱਕ ਆਇਆ ਔਰ ਬੜੇ ਦੁੱਖ ਦੀ ਗੱਲ ਹੈ, ਔਰ ਗਊ ਰਕਸ਼ਣ ਜਿਹੜੇ ਆ ਉਹਨਾਂ ਦੇ ਮਗਰ ਸਵੇਰ ਦੇ ਲੱਗੇ ਸੀਗੇ। ਜਦੋਂ ਉਹ ਟਰੱਕ ਗਿਆ ਖੋਖਾ ਮਾਰਕੀਟ 'ਚ ਜਾ ਕੇ, ਉਹ ਜਿਹੜੇ ਗਊ ਰਕਸ਼ਣ ਲੱਗੇ ਸੀਗੇ ਉਹਨਾਂ ਦੇ ਪਿੱਛੇ, ਉਹਨਾਂ ਨੇ ਉੱਥੇ ਗਈਆਂ ਜਦੋਂ ਉਤਾਰੀਆਂ ਤੇ ਉਹਨਾਂ ਨੇ ਆਪਣੇ ਜ਼ਿੰਮੇਵਾਰੀ ਨਹੀਂ ਸਮਝੀ ਕਿ ਇਹ ਪਤਾ ਨਹੀਂ ਕਿੰਨੀ ਦੇਰ ਦੀਆਂ ਭੁੱਖੀਆਂ ਤਿਹਾਈਆਂ, ਇਹਨਾਂ ਨੂੰ ਅਸੀਂ ਜਿਹੜਾ ਘਾਹ ਜਾਂ ਪਾਣੀ ਦਾ ਪ੍ਰਬੰਧ ਕਰੀਏ। ਪਰ ਇਹ ਗਊਆਂ ਦੇ ਜਿਹੜੀਆਂ ਸਰਕਾਰਾਂ ਉਹ ਗਊਆਂ ਦੇ ਸਿਰਫ ਇੱਕ ਟੈਕਸ ਵਸੂਲਦੀਆਂ, ਆਪਣਾ ਵੋਟ ਬੈਂਕ ਕਰਦੀਆਂ, ਪਰ ਇਹਨਾਂ ਦਾ ਜਿਹੜਾ ਇੱਕ ਠੋਸ ਪ੍ਰਬੰਧ ਕਰਨਾ ਚਾਹੀਦਾ ਤਾਂ ਕਿ ਜਿਹੜੇ ਹਾਦਸੇ ਵਾਪਰ ਰਹੇ ਨੇ ਉਹਨਾਂ ਤੋਂ ਜਿਹੜੀਆਂ ਲੋਕਾਂ ਦੀਆਂ ਜਾਨਾਂ ਜਿਹੜੀਆਂ ਉਹ ਬਚੀਆਂ ਜਾ ਸਕਣ।